ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਪਾਰਟ ਵਨ 'ਚ ਬਾਰਾਂ ਹਜ਼ਾਰ ਬੂਟੇ ਲਾ ਚੁੱਕੇ ਹਾਂ ਤੇ ਪਾਰਟ ਟੂ 'ਚ ਹਜ਼ਾਰ ਪੂਰੇ ਹੋ ਗਏ ਸਾਡੇ। ਅੱਜ ਤੇਰਾਂ ਹਜ਼ਾਰ ਦੀ ਖੁਸ਼ੀ 'ਚ ਅਸੀਂ ਆਪ ਨਰਸਰੀ ਤਿਆਰ ਕਰ ਰਹੇ ਹਾਂ ਜੀ।
ਘੁੰਮਿਆ ਫਿਰਨਾ ਹੈ।
ਆ ਚੰਨ ਸਿੰਘ ਵਿੱਚ ਬੀ ਪਾਈਆਂ ਨੇ ਤੇ ਆ ਬੱਗਾ ਸਿੰਘ ਵਿਚਾਰਾ ਉਹ ਪਿੰਡ ਦੇ ਸਿਰੇ ਚੱਲ ਗਿਆ, ਸੇਮਾ 'ਚ ਲੇਟ ਪਹੁੰਚਿਆ ਤੇ ਇੱਕ ਬੰਦਾ ਸਾਡਾ ਉਹ ਸੇਵਾਦਾਰ ਵੀਡੀਓ ਤੋਂ ਡਰਦਾ ਬੜਾ ਹੈ, ਉਹ ਭੱਜ ਗਿਆ ਜੀ। ਤੇ ਤੁਹਾਨੂੰ ਪਤਾ ਹੀ ਮੇਰਾ ਦਾ ਡਾਕਟਰ ਬਾਬੂ ਰਾਮ Sandha Golu ke ਅਠਾਨਵੇਂ ਪੰਜ ਪੰਜਾਹ ਪਚਵੰਜਾ ਚਾਰ ਸੌ ਇੱਕ। ਇਹ ਵੀ ਅਸੀਂ ਬੜਾ ਸਪੈਸ਼ਲ ਮੰਗਵਾਇਆ ਬੜੀ ਦੂਰ ਤੋਂ, ਉਹ ਲਾ ਰਹੇ ਹਾਂ ਜੀ। ਆਹ ਵੇਖੋ ਚੰਨ ਸਿੰਘ ਵੀ ਤਿਆਰ ਕਰੀ ਜਾਂਦਾ।
ਇਹ ਲਾਗੇ ਡਾਕਟਰ ਸਾਹਿਬ।
ਅੱਛਾ ਲੱਗ ਗਿਆ, ਚਲੋ ਬਾਕੀ ਵੀ ਇਹ ਸ਼ਾਮ ਨੂੰ ਭੇਂਗੇ, ਉਹ ਲਾ ਦਿਆਂਗੇ।
ਹਾਂਜੀ, ਬਾਕੀ ਭੇਜ ਕੇ ਲਾਵਾਂਗੇ। ਪੂਰਾ ਵੀ ਕਰਨਾ ਹੈ ਅਭੀ।
ਬਾਕੀ ਆ ਜੰਟਾ ਸਿੰਘ ਉਹ ਭੱਜ ਗਿਆ ਜੀ, ਡਰਦਾ ਬੜਾ। ਚਲੋ ਬਾਈ ਕੱਚ ਚੁੱਕ ਲਓ ਪਹਿਲਾਂ। ਚਲੋ ਆਹ ਸੇਮਾ ਦਾ ਨੇੜੇ ਹੀ ਰਹਿੰਦਾ।